ਲਓ ਜੀ, ਕਰੋ ਦਰਸ਼ਨ, ਯਾਤਰਾ ਸਫਲ ਹੋ ਗਈ ਆਪਣੀ। ਬਦਰੀਨਾਥ ਧਾਮ ਪਹੁੰਚ ਗਏ ਆ। ਇਹ ਆ ਉਹ ਸਾਹਮਣੇ ਬਦਰੀਨਾਥ ਮੰਦਿਰ ਤੇ ਇਹ ਆ ਗੌਰੀ ਕੁੰਡ, ਜਿਹੜਾ ਬਹੁਤ ਜ਼ਿਆਦਾ ਗਰਮ ਆ। ਹੁਣ ਅਸੀਂ ਨਹਾ ਕੇ ਹਟੇ ਆ ਇੱਥੇ। ਬਹੁਤ ਜ਼ਿਆਦਾ ਗਰਮ ਪਾਣੀ ਆ ਨਾ, ਜਿਵੇਂ ਕਿ ਗੀਜ਼ਰ 'ਚ ਕਰਦੇ ਨਾ ਇੰਨਾ ਪਾਣੀ, ਉਹ ਤੋਂ ਵੱਧ ਪਾਣੀ ਗਰਮ ਆ। ਤੇ ਉਹ ਪਿੰਡੇ ਤੇ ਪਾਉਣਾ। ਜਿੰਨਾ ਹੇਮਕੁੰਡ ਦਾ ਠੰਡਾ ਪਾਣੀ ਆ, ਓਨਾ ਹੀ ਇੱਥੇ ਗਰਮ ਆ। ਆਪੋਜ਼ਿਟ ਆ ਦੋਨਾਂ ਦੇ। ਇੱਥੇ ਕਿੰਨੀ ਭਾਫ ਆ, ਕੁਦਰਤੀ ਆ ਪਾਣੀ ਗਰਮ ਇੱਥੇ, ਗੌਰੀ ਕੁੰਡ ਬੋਲਦੇ ਨੇ ਇਹਨੂੰ। ਤੇ ਇਹਦੇ ਨਾਲ ਇਹ ਆ ਜਮੇ ਬਿਲਕੁਲ ਠੰਡਾ ਪਾਣੀ, ਪੂਰਾ ਐਨ ਠੰਡਾ, ਬਰਫ਼ ਤੋਂ ਵੀ ਵੱਧ ਠੰਡਾ ਪਾਣੀ ਆ। ਬਰਫ਼ ਆ ਰਹੀ ਹੈ ਉੱਪਰੋਂ ਤੇ ਇੱਧਰ ਗਰਮ ਹੈ। ਕੁਦਰਤ ਦਾ ਕਰਿਸ਼ਮਾ ਦੇਖੋ, ਇੱਕ ਸਾਈਡ ਠੰਡਾ ਤੇ ਇੱਕ ਸਾਈਡ ਗਰਮ ਆ ਪਾਣੀ ਆ ਰਿਹਾ, ਪਰ ਦੋਨੇ ਜਾ ਇਕੱਠੇ ਰਹੇ ਨੇ ਉੱਧਰ ਹੀ, ਠੰਡੇ 'ਚ ਰਲ ਰਿਹਾ ਪਾਣੀ ਗਰਮ। ਚਲੋ ਹੁਣ ਬਦਰੀਨਾਥ ਮੰਦਿਰ ਵੀ ਦਿਖਾਵਾਂਗੇ ਆਪਾਂ।
ਬੈਠ ਕੇ ਰਹੋ।